ਜਿਹੜਾ ਆ ਭਈਆ ਬੈਠਾ ਜੀ ਪ੍ਰਵਾਸੀ, ਇਸ ਭਈਏ ਨੂੰ ਅਸੀਂ ਪਿੰਡ ਪੱਖੋਵਾਲ ਦੇ ਵਿੱਚੋਂ ਕੱਢ ਰਹੇ ਹਾਂ ਤੇ ਉਹ ਕਿਉਂ ਕੱਢ ਰਹੇ ਹਾਂ, ਉਹ ਸਾਰੀ ਗੱਲਬਾਤ ਪੂਰੀ ਸੁਣਿਓ, ਕਿਉਂਕਿ ਕਈ ਵਾਰ ਫਿਰ ਇਹ ਹੋ ਜਾਂਦਾ ਵੀ ਯਾਰ ਪਤਾ ਨਹੀਂ ਕੋਈ ਧੱਕਾ ਕੀਤਾ ਜਾਂ ਕਿਵੇਂ। ਸਾਰੀ ਗੱਲ ਪੂਰੀ ਸੁਣਿਓ, ਜਿਹਦੇ ਵਿੱਚ ਸਾਰੀ ਡਿਟੇਲ ਦੱਸੀ ਜਾਊ ਵੀ ਇਹਨੇ ਕੀ ਕਾਰਨਾਮੇ ਕਰੇ ਜਿਹਦੇ ਕਰਕੇ ਇਹਨੂੰ ਅਸੀਂ ਪਿੰਡ ਪੱਖੋਵਾਲ ਦੇ ਵਿੱਚੋਂ ਅਹ ਜਿਹੜੀ ਸਮੁੱਚੀ ਪੰਚਾਇਤ ਬੈਠੀ ਆ, ਪਤਵੰਤੇ ਸੱਜਣ ਬੈਠੇ ਆ, ਉਹਨਾਂ ਦੀ ਹਾਜ਼ਰੀ ਦੇ ਵਿੱਚ ਇਹਨੂੰ ਜਿਹੜਾ ਅਹ ਇੱਥੋਂ ਪਿੰਡ ਦੇ ਵਿੱਚੋਂ ਕੱਢਿਆ ਜਾ ਰਿਹਾ। ਇਹ ਵੀਡੀਓ ਬਣਾਉਣ ਦਾ ਸਾਡਾ ਮਕਸਦ ਇਹ ਆ ਵੀ ਜਿਹੜੇ ਹੋਰ ਪਿੰਡ ਨੇ ਉਹ ਵੀ ਇਹਨਾਂ ਨੂੰ ਕੋਈ ਜਗ੍ਹਾ ਕਿਰਾਏ ਤੇ ਨਾ ਦੇਣ। ਬਾਕੀ ਚਲੋ ਆਪੋ ਆਪਣੀ ਤੁਹਾਡੀ ਮਰਜ਼ੀ ਆ। ਸਾਡੇ ਸਰਪੰਚ ਸਾਹਿਬ ਬੈਠੇ ਨੇ ਸਰਦਾਰ ਕੁਲਵਿੰਦਰ ਸਿੰਘ ਜੀ, ਇਹ ਵੀ ਦੱਸਣਗੇ, ਪੰਚਾਇਤ ਮੈਂਬਰ ਬੈਠੇ ਨੇ, ਸਾਰੀ ਸਮੁੱਚੀ ਪੰਚਾਇਤ ਬੈਠੀ ਆ ਜੀ। ਗੱਲ ਕੀ ਹੋਈ, ਸਾਡੇ ਪੰਦਰਾਂ ਵੀਹ ਦਿਨ ਪਹਿਲਾਂ ਉਧਰ ਬਾਬਾ ਸੰਦੀਪ ਸਿੰਘ ਜੀ ਬੈਠੇ ਨੇ, ਜਿਨ੍ਹਾਂ ਦੀ ਦੁਕਾਨ ਆ ਸਬਜ਼ੀ ਦੀ ਅੱਡੇ ਦੇ ਵਿੱਚ। ਇਹਨਾਂ ਨੇ ਦੁਕਾਨ ਤੇ ਆਪਣੇ ਇਹਨੂੰ ਰੱਖਿਆ ਕੰਮ ਦੇ ਲਈ, ਤਾਂ ਉੱਥੇ ਇਸ ਬੰਦਾ ਚੋਰੀ ਕਰਨ ਲੱਗ ਗਿਆ। ਚਲੋ ਦਸ ਪੰਦਰਾਂ ਦਿਨ ਪਹਿਲਾਂ ਪਤਾ ਨਾ ਲੱਗਿਆ ਵੀ ਕੌਣ ਚੋਰੀ ਕਰ ਰਿਹਾ। ਇਹ ਵੀ ਹੋ ਗਿਆ ਵੀ ਉਹਨਾਂ ਦੇ ਆਪਦੇ ਪਿਓ ਪੁੱਤ ਦੇ ਵਿੱਚ ਵੀ ਫਰਕ ਪੈ ਗਿਆ, ਵੀ ਕਈ ਵਾਰ ਇਹ ਹੁੰਦਾ ਵੀ ਖਾਨੀ ਯਾਰ ਕੌ- ਵੀ ਕਿਤੇ ਮੁੰਡਾ ਹੀ ਕੋ- ਚੋਰੀ ਨਾ ਕਰਦਾ ਹੋਵੇ, ਜੋ ਸੱਚਾਈ ਆ। ਫਿਰ ਇਹਨਾਂ ਨੇ ਕੈਮਰੇ ਲਵਾਏ, ਪੰਦਰਾਂ ਹਜ਼ਾਰ ਰੁਪਏ ਦਾ ਖਰਚਾ ਕੀਤਾ, ਜਿਹੜੀ ਇਹਨਾਂ ਨੂੰ ਜ਼ਰੂਰਤ ਨਹੀਂ ਸੀਗੀ, ਕਿਉਂਕਿ ਉਹ ਵੀ ਇੱਕ ਗਰੀਬ ਪਰਿਵਾਰ ਆ। ਉਹਨਾਂ ਨੇ ਪੰਦਰਾਂ ਹਜ਼ਾਰ ਰੁਪਏ ਖਰਚਾ ਕਰਕੇ ਕੈਮਰੇ ਲਗਵਾਏ ਚੋਰੀ। ਇਹ ਬੰਦਾ ਫਿਰ ਫੜਿਆ ਗਿਆ ਉਹਦੇ ਵਿੱਚ ਚੋਰੀ ਕਰਦਾ, ਜਿਹਦੇ ਵਿੱਚ ਇਹਨੇ ਇੱਕ ਸਿਲੰਡਰ, ਇੱਕ ਪਿਆਜ਼ ਦਾ ਪੰਦਰਾਂ ਕਿਲੋ, ਲਸਣ, ਅੰਬ, ਇਸ ਤਰ੍ਹਾਂ ਦਾ ਸਮਾਨ ਚੋਰੀ ਕੀਤਾ ਗਿਆ।
ਸ਼ਾਸਤਰ ਪੰਜ ਸੱਤ।
ਅ, ਮੈਂ ਤਾਂ ਹਾਂਜੀ ਹਾਂ। ਤੇ ਉਸ ਤੋਂ ਬਾਅਦ ਜਿਹੜੀ ਇੱਕ ਹੋਰ ਗੱਲ ਸੀ, ਚਲੋ ਇਸ ਚੀਜ਼ ਨਾਲ ਵੀ ਕੰਪਰੋਮਾਈਜ਼ ਕਰ ਲੈਂਦੇ, ਸਾਰੀ ਪੰਚਾਇਤ ਦਾ ਇਹੀ ਸੀਗਾ ਜੀ ਆਪਾਂ ਵੀ ਚੋਰੀ ਨੂੰ ਆਪਾਂ ਇਹਨੂੰ ਕੋਈ ਮਾਫ ਕਰ ਦਿੱਤਾ, ਪਰ ਕੁਝ ਸ਼ਾਸਤਰ ਸੀਗੇ ਉਹ ਨਿਹੰਗ ਸਿੰਘ ਨੇ ਬਾਬਾ ਜੀ ਆਪਣੇ, ਇਹਨਾਂ ਦੇ ਸ਼ਾਸਤਰ ਜਿਹੜੇ ਹੁੰਦੇ ਨੇ ਉਹ ਵੀ ਚੋਰੀ ਕੀਤੇ ਨੇ, ਜਿਵੇਂ ਖੰਜਰ ਹੁੰਦੀ ਆ ਉਹ ਚੋਰੀ ਕੀਤਾ। ਉਹਦੇ ਨਾਲ ਸਾਰੀ ਪੰਚਾਇਤ ਨੇ ਸੋਚਿਆ ਵੀ ਇਹ ਕਿਸੇ ਵੀ ਆਉਣ ਵਾਲੇ ਸਮੇਂ 'ਚ ਕਿਸੇ ਅ, ਕੋਈ ਅੰਜਾਮ ਦੇ ਸਕਦਾ ਸੀ ਕਿਸੇ ਚੀਜ਼ ਨੂੰ ਇਹ ਮਤਲਬ ਉਹਦੇ ਕਰਕੇ ਜੋ ਸਮ- ਫਿਰ ਉਸ ਤੋਂ ਅਗਲੀ ਗੱਲ ਵੀ ਸਾਰਾ ਸਮਾਨ ਬਰਾਮਦ ਹੋ ਗਿਆ ਜੀ ਬਾਬਾ ਜੀ, ਪੰਚਾਇਤ ਦੀ ਹਾਜ਼ਰੀ 'ਚ ਸਾਰਾ ਸਮਾਨ ਜਿਹੜਾ ਸਮਾਨ ਚੋਰੀ ਹੋਇਆ ਉਹ ਵੀ ਇਹਦੇ ਕਮਰੇ ਦੇ ਵਿੱਚੋਂ ਹੋਇਆ। ਉਸ ਤੋਂ ਅੱਗੇ ਇਹ ਬੰਦਾ ਫਿਰ ਖੁਦ ਮੰਨਿਆ, ਜਦੋਂ ਰਾਤ ਫੜਿਆ ਇਹ ਆਪਦੇ ਮੂੰਹੋਂ ਸਾਰਾ ਕੁਝ ਮੰਨਿਆ, ਤੇ ਉਹ ਵੀਡੀਓ ਨੇ ਜਿਹੜੀਆਂ ਸਾਡੀ ਪੰਚਾਇਤ ਦੇ ਕੋਲ ਨੇ। ਸਰਪੰਚ ਸਾਹਿਬ, ਤੁਹਾਡੇ ਕੋਲ ਵੀਡੀਓ ਹੈਗੀਆਂ ਉਹ ਜਿਨ੍ਹਾਂ ਦੇ ਵਿੱਚ ਇਹ ਚੋਰੀ ਮੰਨਿਆ
ਹੈਗੀ ਜੀ।
ਬਿਲਕੁਲ ਜੀ ਬਿਲਕੁਲ।
ਉਹ? ਮਤਲਬ ਕਿ ਇਹ ਗੱਲਾਂ ਅਸੀਂ ਵਿਸਤਾਰ 'ਚ ਤਾਂ ਕਰ ਰਹੇ ਹਾਂ ਕਿਉਂਕਿ ਕਈ ਵਾਰ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਜਾਂਦੀ ਹੈ। ਸਾਡੇ ਅੱਗੇ ਅੱਡੇ 'ਚ ਹੋਈ ਸੀ ਗੱਲ, ਕਈ ਸੱਜਣ ਤਾਂ ਹੁੰਦੇ ਨੇ ਹੱਕ 'ਚ, ਕਈ ਫਿਰ ਕਹਿੰਦੇ ਤੁਸੀਂ ਗਰੀਬ ਨਾਲ ਧੱਕਾ ਕੀਤਾ। ਹੁਣ ਅਗਲੀ ਗੱਲ ਆ ਜਾਓ ਵੀ ਇਹਦੇ ਕੋਲੇ ਕੋਈ ਪੁਖਤਾ ਪ੍ਰੂਫ ਨਹੀਂ ਪਾਏ ਗਏ। ਇਹਦੀ ਘਰ ਵਾਲੀ ਆ, ਉਧਰ ਖੜੇ ਨੇ ਨਾਲ ਇਹਦੀ ਇੱਕ ਸਾਲੀ ਆ, ਉਹਨਾਂ ਕੋਲੇ ਕੋਈ ਆਧਾਰ ਕਾਰਡ ਨਹੀਂ ਹੈਗਾ, ਇਹਦੇ ਕੋਲੇ ਕੋਈ ਓਰੀਜਨਲ ਆਧਾਰ ਕਾਰਡ ਨਹੀਂ ਹੈਗਾ, ਇੱਕ ਫਰਜ਼ੀ ਜਿਹਾ ਆਧਾਰ ਕਾਰਡ ਹੈ ਇਹਦੇ ਕੋਲੇ, ਕੋਈ ਓਰੀਜਨਲ ਆਧਾਰ ਕਾਰਡ ਨਹੀਂਗਾ। ਚਲੋ ਕਈਆਂ ਦੀ ਇਹ ਸੀ ਵੀ ਇਹਨੂੰ ਥਾਣੇ ਫੜਾਇਆ ਜਾਵੇ, ਇਹਨੂੰ ਥਾਣੇ ਦਿੱਤਾ ਜਾਵੇ, ਇਹਨੇ ਚੋਰੀ ਕੀਤੀ ਆ, ਇੱਕ ਕਾਫੀ ਜਿਵੇਂ ਕਹਿ ਲਈਏ ਵੀ ਵੱਡਾ ਗੁਨਾਹ ਹੀ ਆ ਜੀ, ਮਤਲਬ ਇਸ ਤਰ੍ਹਾਂ ਨਾ। ਪਰ ਸਾਰੇ ਸਮੁੱਚੀ ਪੰਚਾਇਤ ਨੇ, ਪਤਵੰਤੇ ਸੱਜਣਾ ਨੇ, ਕਿਉਂਕਿ ਇਹਦੇ ਇੱਕ ਬੱਚਾ ਵਾ, ਅਹ ਕਹਿ ਲਓ ਉਮਰ ਕਿੰਨੀ ਕੁ ਹੋਊ ਜੀ ਉਹਦੀ, ਸਾਲ ਕੁ ਦਾ ਬੱਚਾ, ਉਹਦੇ ਤੇ ਤਰਸ ਕਰਕੇ ਇਹਨਾਂ ਨੂੰ ਅਸੀਂ ਇੱਥੇ ਹੀ ਇਹ ਤੋਂ ਜਿਹੜੀ ਗਲਤੀ ਮਨਾ ਕੇ ਸਮਾਨ ਸਾਰਾ ਉਹਨਾਂ ਨੂੰ ਦਵਾ ਕੇ, ਜਿਹੜੇ ਮਤਲਬ ਆਪਣੇ ਜਿਹਨੇ ਚੋਰੀ ਹੋਈ ਸੀਗੀ, ਇਹਨੂੰ ਉਸ ਚੀਜ਼ ਤੋਂ ਦਾ ਕਰਤਾ ਮਾਫ, ਕੋਈ ਸਜ਼ਾ ਨਹੀਂ ਗੀ। ਪਰ ਹੁਣ ਇਹਨੂੰ ਪਿੰਡ ਪੱਖੋਵਾਲ ਦੇ ਵਿੱਚੋਂ ਟਾਈਮ ਦਿੱਤਾ ਗਿਆ ਵੀ ਕੱਲ ਨੂੰ ਅੱਠ ਤਰੀਕ ਨੂੰ ਜੀ, ਅੱਠ ਤਰੀਕ ਨੂੰ ਨੌਂ ਵਜੇ ਜਿਹੜਾ ਵਾ ਸਾਰਾ ਉਹ ਲਿਖ ਲਿਆ ਵੀ ਇਹ ਆਪਦਾ ਇੱਥੋਂ ਜਿਹੜਾ ਵੀ ਸਮਾਨ ਆਪਦਾ ਚੱਕ ਕੇ ਜੀ ਇਹ ਇੱਥੋਂ ਪੱਖੋਵਾਲ ਚੋਂ ਜੀ ਚਲਿਆ ਜਾਊਗਾ। ਤੇ ਬਾਕੀ ਪੰਜਾਬ ਦੇ ਵਿੱਚ ਕਿਸੇ ਹੋਰ ਸੱਜਣ ਨੇ ਇਹਨੂੰ ਕੋਈ ਕਮਰਾ ਦੇਣਾ ਨਾ ਦੇਣਾ, ਉਹ ਤੁਹਾਡੀ ਭਾਈ ਆਪਦੀ ਜ਼ਿੰਮੇਵਾਰੀ ਹੋਊਗੀ। ਪਹਿਲੀ ਤਾਂ ਸਾਡੀ ਬੇਨਤੀ ਆ ਵੀ ਇਹ ਗੱਲਾਂ ਧਿਆਨ ਰੱਖੋ। ਥੋੜੀ ਜਿਹੀ ਵੀਡੀਓ ਲੰਮੀ ਹੋ ਜੂ ਕਿਉਂਕਿ ਸਾਡਾ ਸਰਦਾ ਵੀ ਨਹੀਂਗਾ, ਕਿਉਂਕਿ ਜਿਹੜਾ ਪੰਜਾਬ ਸੂਬਾ ਆਪਣਾ ਖੇਤੀ ਦੇ ਆਧਾਰ ਤੇ ਸੂਬਾ ਇਹ, ਇੱਥੇ ਪ੍ਰਵਾਸੀਆਂ ਦੀ ਆਪਾਂ ਨੂੰ ਜ਼ਰੂਰਤ ਵੀ ਪੈਂਦੀ ਆ, ਪ੍ਰਵਾਸੀਆਂ ਦੀ ਲੋੜ ਵੀ ਪੈਂਦੀ ਆ ਆਪਾਂ ਨੂੰ। ਸੋ ਪ੍ਰਵਾਸੀਆਂ ਦੀ ਆਪਾਂ ਨੂੰ ਲੋੜ ਪੈਣ ਕਰਕੇ ਬਹੁਤ ਪ੍ਰਵਾਸੀ ਚੰਗੇ ਨੇ ਜਿਹੜੇ ਸਾਡੇ ਪਿੰਡਾਂ 'ਚ ਪੁਰਾਣੇ ਰਹਿੰਦੇ ਨੇ, ਉਹਨਾਂ ਦੇ ਬੱਚਿਆਂ ਦੇ ਇੱਥੇ ਜਨਮ ਹੋਏ ਨੇ ਤੇ ਉਹਨਾਂ ਤੇ ਵਿਸ਼ਵਾਸ ਵੀ ਆ ਲੋਕਾਂ ਨੂੰ, ਇਸ ਕਰਕੇ ਉਹਨਾਂ ਕੋਲ ਪ੍ਰੂਫ ਵੀ ਨੇ ਸਾਰੇ ਆਪਦੇ। ਪਰ ਸਾਡੀ ਇਹ ਬੇਨਤੀ ਆ, ਜਿਹੜੇ ਮਾਲਕ ਤੱਕ ਆਪਣੇ ਘਰਾਂ ਦੇ ਮਾਲਕ ਨੇ, ਜਿਹੜੇ ਇਹਨਾਂ ਨੂੰ ਘਰ ਦਿੰਦੇ ਨੇ ਕਿਰਾਏ ਤੇ, ਉਹ ਕੁਝ ਕੁ ਲਾਲਚ ਦੇ ਵਿੱਚ ਆ ਕੇ ਕਈ ਵਾਰ ਆਪਾਂ ਕੀ ਕਰਦੇ ਆ, ਆਪਾਂ ਇਹਨਾਂ ਦੇ ਪ੍ਰੂਫ ਨਹੀਂ ਦੇਖਦੇ। ਤੇ ਸਾਡੀ ਪੰਚਾਇਤ ਦੇ ਵੱਲੋਂ ਇਹ ਵੀ ਬੇਨਤੀ ਹੈ ਸਾਰਿਆਂ ਨੂੰ ਵੀ ਜੇ ਕਿਸੇ ਨੇ ਕਿਸੇ ਨੂੰ ਆਪਣੇ ਪ੍ਰਵਾਸੀ ਨੂੰ ਜਿਹੜਾ ਕ- ਮਕਾਨ ਦੇਣਾ ਕਿਰਾਏ ਤੇ, ਉਹਦੀ ਘੱਟੋ ਘੱਟ ਥਾਣੇ ਦੇ ਵਿੱਚੋਂ ਕਹੋ ਵੀ ਵੈਰੀਫਿਕੇਸ਼ਨ ਕਰਵਾ ਕੇ ਲਿਆ ਕੇ ਆਵੇ। ਠੀਕ ਹੈ ਜੀ ਗੱਲ ਇਹ ਵੀ ਵੈਰੀਫਿਕੇਸ਼ਨ ਕਰਵਾਈ ਜਾਵੇ ਤਾਂ ਕਿ ਜਿਹੜਾ ਇਹ ਕੋਈ ਘੱਟੋ ਘੱਟ ਇਹ ਹੋਵੇ ਵੀ ਕਿੱਥੇ ਦੇ ਨੇ, ਕਿੱਥੋਂ ਆਏ ਨੇ ਇਹ ਜੀ। ਬਾਕੀ ਸਾਡੇ ਸਰਪੰਚ ਸਾਹਿਬ ਬੈਠੇ ਨੇ, ਇਹਨਾਂ ਨੂੰ ਵੀ ਪੁੱਛਦੇ ਆ ਵੀ ਹਾਂਜੀ ਸਰਪੰਚ ਸਾਹਿਬ ਤੁਸੀਂ ਵੀ ਦੱਸੋ।
ਠੀਕ ਆ, ਜੋ ਵੀ ਆਪਾਂ ਜੋ ਇਹਨੂੰ ਬਣਦੀ ਸਜ਼ਾ ਸੀ ਉਹ ਆਪਾਂ ਸਾਰਿਆਂ ਨੇ ਭਗਵੰਤ ਨੇ ਹੋ ਕੇ ਇਹਨੂੰ ਕਹਿਤਾ। ਚਲੋ ਸਜ਼ਾ ਬੱਚੇ ਦਾ ਕਰਕੇ ਜੀ ਅਸੀਂ ਥੋੜ੍ਹਾ ਸੋਚਿਆ ਵੀ ਚਲੋ ਕਾਹਨੂੰ ਇਹਨੂੰ ਇਹ ਕੋਈ ਮਤਲਬ ਇੱਥੇ ਭਟਕਦਾ ਰਹੂਗਾ, ਬੱਚੇ ਭਟਕਦੇ ਰਹਿਣਗੇ। ਉਹਦੇ ਬੇਸ ਤੇ ਅਸੀਂ ਇਹਨੂੰ ਇੱਕ ਹੀ ਆ ਬਸ ਇੱਕ ਸਜ਼ਾ ਵੀ ਜਿਹੜਾ ਇਹਨੂੰ ਵੀ ਸਾਡੇ ਲੁਧਿਆਣੇ 'ਚ ਪੱਖੋਵਾਲ ਪਿੰਡ ਦੇ ਵਿੱਚ ਇਹਨੂੰ ਅਸੀਂ ਪਿੰਡੋਂ ਬਾਹਰ ਕਰ ਦਿੱਤਾ। ਦੂਜੇ ਪਿੰਡ ਵਾਲੇ ਉਹ ਜੋ ਵੀ ਹੈ ਭਾਈ
ਉਹਨਾਂ ਦੀ ਮਰਜ਼ੀ ਹੈ ਫਿਰ ਆਪਦੀ, ਹਨਾ। ਧੰਨਵਾਦ ਜੀ। ਇਸ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਜਿਹੜੇ ਚੰਗੇ ਪ੍ਰਵਾਸੀ ਨੇ, ਜਿਹੜੇ ਇਮਾਨਦਾਰ ਨੇ, ਇਹ ਉਹਨਾਂ ਦੇ ਉੱਪਰ ਵੀ ਧੱਬਾ ਨੇ ਇਹੋ ਜਿਹੇ ਬੰਦੇ ਜਿਹੜੇ ਨੇ, ਜਿਹੜੇ ਗਲਤ ਅਨਸਰ ਨੇ, ਕਿਉਂਕਿ ਫਿਰ ਉਹਨਾਂ ਤੋਂ ਵੀ ਵਿਸ਼ਵਾਸ ਉੱਠਦਾ। ਉਹਨਾਂ ਦੀ ਸਾਡੇ ਪੰਜਾਬ ਨੂੰ ਜ਼ਰੂਰਤ ਵੀ ਹੈ, ਜਿਵੇਂ ਆਪਾਂ ਪਹਿਲਾਂ ਦੱਸਿਆ ਵੀ ਸਾਡੇ ਇੱਥੇ ਖੇਤੀ ਦੇ ਆਧਾਰ ਤੇ ਆ ਪੰਜਾਬ ਜਿਹੜਾ ਆਪਣਾ। ਸੋ ਇੰਨੀਆਂ ਬੇਨਤੀਆਂ ਸੀਗੀਆਂ।